ਇੱਕ ਸੁਨੇਹਾ ਜਿਹੜਾ ਦੇਣਾ ਚਾਹੁੰਦਾ ਹੈ, ਵਿਆਹਾਂ ਦਾ ਸੀਜ਼ਨ ਆ, ਪਰ ਸਾਡੇ ਸਾਰਿਆਂ ਲਈ ਇੱਕ ਜ਼ਰੂਰੀ ਜਿਹੜੀ ਗੱਲ ਆ, ਉਹ ਖਨੌਰੀ ਜਿਹੜਾ ਮੋਰਚਾ, ਜਿੱਥੇ ਸਾਡਾ ਇੱਕ ਬਜ਼ੁਰਗ ਯੋਧਾ ਆਖਰੀ ਸਾਹਾਂ ਤੇ, ਅੱਜ 20ਵਾਂ ਦਿਨ ਹੋ ਗਿਆ, ਉਸ ਬੰਦੇ ਨੇ, ਉਸ ਇਨਸਾਨ ਨੇ ਇੱਕ ਅੰਨ ਦਾ ਦਾਣਾ ਤੱਕ ਨਹੀਂ ਆਪਣੇ ਅੰਦਰ ਲੰਘਾਇਆ। ਤੇ ਸਾਡਾ ਫਰਜ਼ ਬਣਦਾ ਬਈ ਉਹ ਸਾਡੇ ਖਾਤਰ, ਸਾਡੀਆਂ ਨਸਲਾਂ ਫਸਲਾਂ ਦੀ ਖਾਤਰ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਭਵਿੱਖ ਦੀ ਖਾਤਰ ਉਹ ਬੰਦਾ ਅੱਜ ਜ਼ਿੰਦਗੀ ਦਾਅ ਤੇ ਲਾਈ ਬੈਠਾ ਹੈ। ਸੋ ਪੰਜਾਬੀਓ, ਜਿਵੇਂ ਆਪਾਂ ਦਿੱਲੀ ਮੋਰਚੇ ਦੇ ਵਿੱਚ ਕਾਫਲੇ ਬੰਨ੍ਹ ਕੇ ਗਏ ਆ, ਉਹ ਮੋਰਚਾ ਫਤਿਹ ਕੀਤਾ ਹੈ। ਸੋ ਇਹ ਮੋਰਚਾ ਫਤਿਹ ਕਰਨਾ ਬਹੁਤ ਜ਼ਰੂਰੀ ਆ। ਅੱਜ ਤੁਹਾਡੀ ਲੋੜ ਆ ਉੱਥੇ। ਵਿਆਹਾਂ ਦਾ ਦੌਰ ਆ ਤੇ ਮੈਂ ਨਾਲ ਬਾਈ ਦੀਪ ਢਿੱਲੋਂ ਖੜਾ, ਇਹਨਾਂ ਨੂੰ ਵੀ ਬੇਨਤੀ ਕਰਦਾ ਵੀ ਭਰਾਵੋ, ਰੋਜ਼ ਤੁਸੀਂ ਖਾੜੇ ਲਾਉਂਦੇ ਹੋ, ਵਿਆਹਾਂ ਜਾਂਦੇ ਹੋ, ਉਹਨਾਂ ਖਾੜਿਆਂ ਦੇ ਵਿੱਚ ਵੀ ਲੋਕਾਂ ਨੂੰ ਇਹ ਗੱਲ ਸੁਨੇਹਾ ਲਾਇਆ ਕਰੋ ਕਿ ਸਾਨੂੰ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਉੱਥੇ ਅੱਜ ਪਹੁੰਚਣ ਦੀ ਲੋੜ ਹੈ, ਕਿਉਂਕਿ ਕਿਸਾਨੀ ਮੋਰਚਾ 2020 ਦੇ ਵਿੱਚ ਪੰਜਾਬ ਦੇ ਗਾਇਕਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ। ਬੜੇ ਗੀਤ ਗਾਏ, ਸਾਡੀ ਨੌਜਵਾਨੀ ਨੂੰ ਹਲੂਣਾ ਮਾਰਿਆ, ਦਿੱਲੀ ਵੱਲ ਨੂੰ ਤੋਰਿਆ। ਸੋ ਅੱਜ ਫੇਰ ਲੋੜ ਆ, ਮੈਂ ਇਹਨਾਂ ਨੂੰ ਵੀ ਗੁਜ਼ਾਰਿਸ਼ ਕਰਦਾ ਕਿ ਤੁਸੀਂ ਵੀ ਉਹੋ ਜਿਹੇ ਗੀਤ ਜ਼ਰੂਰ ਗਾਓ ਤੇ ਤੁਸੀਂ ਸਾਡੀ ਨੌਜਵਾਨੀ ਨੂੰ ਪ੍ਰੇਰਿਤ ਕਰੋ ਕਿ ਵੱਧ ਤੋਂ ਵੱਧ ਖਨੌਰੀ ਬਾਰਡਰ ਬਾਪੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੇ ਲਈ ਅਸੀਂ ਜਾਂ ਉਸ ਮੋਰਚੇ ਦੇ ਲਈ ਜਾਂ ਅਸੀਂ ਆਪਣੇ ਲਈ, ਅਸਲ ਤਾਂ ਆਪਣੇ ਲਈ ਹੈ, ਲੜਾਈ ਆਪਣੀ ਆ, ਉਹਦੀ ਕੋਈ ਨਿੱਜੀ ਨਹੀਂ ਆ। ਉਹ ਕਿਸੇ ਨਿੱਜ ਲਈ ਨਹੀਂ, ਕਿਸੇ ਹਿੱਤ ਲਈ ਨਹੀਂ, ਕਿਸੇ ਵੋਟਾਂ ਦੇ ਲਈ ਉਹਨੇ ਖੜਾ ਹੋਣਾ, ਸਾਡੇ ਲਈ। ਦੇਖੋ, ਅਸੀਂ ਇੱਕ ਡੰਗ ਰੋਟੀ ਨਾ ਨਾ ਖਾਈਏ ਤੇ ਬੰਦਾ ਬੌਂਦਲ ਜੇ ਜਾਂਦਾ ਹੈ। 20 ਦਿਨ ਦੇਖੋ, 20 ਦਿਨ ਹੋ ਗਏ, ਬਹੁਤ ਜ਼ੋਰ ਲਾਇਆ ਸਾਰੇ ਬੰਦਿਆਂ ਨੇ ਵੀ ਸਰਕਾਰਾਂ ਨਹੀਂ ਮੰਨਦੀਆਂ, ਇਹਨਾਂ ਦੇ ਕੋਈ ਅਸਰ ਨਹੀਂ ਹੁੰਦਾ, ਪਰ ਤੁਸੀਂ ਛੱਡ ਦਿਓ। ਕਹਿੰਦਾ ਨਹੀਂ, ਹੁਣ ਜਿਹੜੀ ਗੱਲ ਜ਼ਬਾਨ ਤੋਂ ਕਹਿਤੀ, ਗੁਰੂ ਦਾ ਸਿੱਖ ਹੈ, ਅਰਦਾਸ ਕਰਕੇ ਬੈਠਾ ਹੈ, ਤੇ ਹੁਣ ਇਹ ਆਪਣੀ ਗੱਲ ਨਿਭਾ ਕੇ ਜਾਊਗਾ। ਤੇ ਸਾਡਾ ਵੀ ਬਾਈ ਫਰਜ਼ ਬਣਦਾ ਹੈ, ਅਸੀਂ ਉਸ ਮੋਰਚੇ ਦਾ ਹਿੱਸਾ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।